ਐਸਐਸਪੀ ਫਰੀਦਕੋਟ ਡਾਕਟਰ ਪ੍ਰਿਗਿਆ ਜੈਨ ਦੀ ਗਵਾਹੀ ਹੇਠ ਫਰੀਦਕੋਟ ਪੁਲਿਸ ਵੱਲੋਂ ਲਗਾਤਾਰ ਮਾੜੇ ਅਨਸਰਾਂ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਜਿਸ ਦੇ ਤਹਿਤ ਜਸਮੀਤ ਸਿੰਘ ਐਸਪੀ ਇਨਵੈਸਟੀਗੇਸ਼ਨ ਫਰੀਦਕੋਟ ਦੀ ਰਹਿਨਵਾਈ ਹੇਠ ਡੀਐਸਪੀ ਤਰਲੋਚਨ ਸਿੰਘ ਦੇ ਸਬਡਿਵੀਜ਼ਨ ਫਰੀਦਕੋਟ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਥਾਣਾ ਸਿਟੀ ਫਰੀਦਕੋਟ ਪੁਲਿਸ ਵੱਲੋਂ ਫਾਈਨੈਂਸ਼ੀਅਲ ਕੰਪਨੀ ਵਿੱਚੋਂ 330000 ਰੁਪਏ ਚੋਰੀ ਵਿੱਚ ਸ਼ਾਮਲ ਦੋ ਵਿਅਕਤੀਆਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਮਾਨਯੋਗ ਐਸਐਸਪੀ ਡਾਕਟਰ ਪ੍ਰਗਜੈਨ ਦੀ ਅਗਵਾਈ ਹੇਠ ਫ੍ਰੀਕੁਐਂਟ ਪੀਸੋਲ ਲਗਾਤਾਰ ਮਾਰਿਆਂ ਸਾਹ ਖਾਲ ਕੋਈ ਨਾ ਕੋਈ ਕਾਰਵਾਈ ਕੀਤੀ ਜਾਂਦੀ ਜਿਹੜੀ ਕ੍ਰਾਈਮ ਹੁੰਦਾ ਸੀ ਉਸ ਨੂੰ ਬਹੁਤ ਜਲਦੀ ਟ੍ਰੈਸ ਕਰਦੇ ਆ ਇਸੇ ਹੀ ਲੜੀ ਤਹਿਤ ਮਿਤੀ 17 12 24 ਨੂੰ ਇੱਕ ਭਾਰਤੀ ਫਾਈਨਾਂਸ ਕੰਪਨੀ ਲਿਮਟਿਡ ਜੋ ਬ੍ਰਾਂਚ ਫਰੀਦਕੋਟ ਤਾਰਾ ਫੈਕਸ ਦੇ ਕੋਲ ਸੀਗੀ ਇਹ ਜਿਹੜੀ ਕੰਪਨੀ ਸੀ ਇਹ ਛੋਟੇ ਲੈਵਲ ਤੇ ਫਰਾਂਸ ਕਰਦੀ ਸੀ ਤੇ ਇਹਨਾਂ ਦੇ ਅੱਗੇ ਜਿਹੜੇ ਅੱਗੇ ਵਰਕਰ ਹੁੰਦੇ ਨੇ ਉਹ ਡੇਲੀ ਕਲੈਕਸ਼ਨ ਕਰਕੇ ਲੈ ਆ ਕੇ ਇਸ ਇੱਥੇ ਪਹੁੰਚਾਉਂਦੇ ਸੀਗੇ ਤੇ ਇੱਥੇ ਸਾਨੂੰ ਇਹ ਕੰਪਲੇਂਟ ਆਈ ਸੀ ਵੀ ਇੱਥੋਂ 3.5 ਲੱਖ ਰੁਪਈਆ ਚੋਰੀ ਹੋ ਗਿਆ ਜਿਸ ਦਾ ਮੌਕੇ ਦੇਖਿਆ ਸੀ ਇਹਨਾਂ ਦੀ ਇੱਕ ਸੇਫ ਸੀ ਜਿਹੜੀ ਕਾਫੀ ਵੱਡੀ ਬਣੀ ਹੋਈ ਸੀ ਉਹਨੂੰ ਕਟਰ ਦੇ ਨਾਲ ਕੱਟ ਕੇ ਉਸ ਦੇ ਵਿੱਚੋਂ ਜਿਹੜੇ ਪੈਸੇ ਕੱਢੇ ਗਏ ਸੀ ਉਸ ਦੀ ਤਫਤੀਸ਼ ਵਿੱਚ ਅਸੀਂ ਫਿਰ ਅੱਗੇ ਜਿਹੜੇ ਇਹਨਾਂ ਦੇ ਇੱਕ ਮੈਨੇਜਰ ਸੀ ਗੁਰਚਰਨ ਸਿੰਘ ਜਿਹੜਾ ਬ੍ਰਾਂਚ ਮੈਨੇਜਰ ਸੀ ਤੇ ਇੱਕ ਧਰਮਪ੍ਰੀਤ ਸੀਗਾ ਇਸ ਕੰਪਨੀ ਦਾ ਉਹ ਵੀ ਇਹਨਾਂ ਦਾ ਵਰਕਰ ਸੀ ਉਹਤੇ ਤੇ ਜਿਨ੍ਹਾਂ ਨੂੰ ਦੋਨੋਂ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਉਹ ਜਦੋਂ ਸ਼ਕਤੀ ਨਾਲ ਪੁੱਛਗਛ ਕੀਤੀ ਤਾਂ ਇਹਨਾਂ ਨੇ ਫਿਰ ਸਾਡੇ ਕੋਲ ਇਨਸਾਫ ਕੀਤਾ ਵੀ ਹਾਂ ਵੀ ਇਹ ਜਿਹੜੀ ਜਿਹੜੀ ਚੋਰੀ ਨੂੰ ਅੰਜਾਮ ਦਿੱਤਾ ਉਹ ਅਸੀਂ ਦਿੱਤਾ ਹੈ ਤੇ ਫਿਰ ਅਗਲੀ ਦੀ ਪੁੱਛਗਛ ਇਹ ਆਇਆ ਵੀ ਜਿਹੜੇ ਇਹ ਟਾਈਮ ਟੂ ਟਾਈਮ ਜਿਹੜੇ ਕੰਪਨੀ ਦੇ ਵਿੱਚੋਂ ਪੈਸੇ ਸੀ ਇਹ ਵਰਤਦੇ ਜਾ ਰਹੇ ਸੀਗੇ ਜਦੋਂ ਪੈਸਿਆਂ ਦੀ ਕਮੀ ਆ ਗਈ ਉੱਥੇ ਤੇ ਫਿਰ ਇਹਨਾਂ ਇਸ ਉਹ ਇਨਜਾਮ ਦਿੱਤਾ ਤੇ ਜਦੋਂ ਹੋਰ ਇਹਦੇ ਪੁੱਛ ਵਿੱਚ ਕੀਤੀ ਇੱਕ ਸਾਡੇ ਕੋਲ 9 10 24 ਨੂੰ ਬੀੜ ਪੈਲਸ ਬੀੜ ਚੈਲ ਕੋਲ ਇੱਕ 30000 ਰੁਪਏ ਦੀ ਖੋਹ ਦੀ ਵੀ ਜਿਹੜਾ ਗੁਰਚੰਦ ਸਿੰਘ ਸੀ ਇਹਦੇ ਵੱਲੋਂ ਐਫਆਈਰ ਦਰਜ ਕਰਾਈ ਗਈ ਸੀ ਮੇਰੇ ਤੋਂ 30000 ਰੁਪਿਆ 9 10 24 ਨੂੰ ਕੋਈ ਖੋ ਗਏ ਲੈ ਗਏ ਉਹਦੇ ਚ ਸਾਡੀ ਇਨਵੈਸਟੀਗੇਸ਼ਨ ਚ ਇਹ ਸਾਹਮਣੇ ਆਇਆ ਉਹ ਇਹ ਮੰਨਿਆ ਕਿ ਉਹ ਵੀ ਮੈਂ ਇਹ ਜਾਣ ਕੇ ਜਿਹੜਾ ਇਹ ਇੱਕ ਡਰਾਮਾ ਕੀਤਾ ਸੀਗਾ ਉਹ ਵੀ ਮੈਂ ਪੈਸੇ ਵਟਾ ਗਿਆ ਸੀ